ਹੈਲੋ ਜੀ, ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ। ਅੱਜ ਆਪਾਂ ਸਬਜ਼ੀ ਬਣਾਵਾਂਗੇ ਗੁਆਰੇ ਦੀਆਂ ਫਲੀਆਂ ਦੀ। ਫਲੀਆਂ ਤੋੜਨ ਦੇ ਲਈ ਚੱਲਦੇ ਹਾਂ ਆਪਾਂ ਖੇਤ। ਫਲੀਆਂ ਤੋੜਨ ਤੋਂ ਪਹਿਲਾਂ ਆਪਾਂ ਪੂਰੀ ਤਿਆਰੀ ਕਰ ਲਈ ਆ। ਪੂਰੀ ਬਾਂਹ ਦੀ ਸ਼ਰਟ, ਇੱਕ ਲਿਫਾਫਾ ਤੇ ਸਿਰ ਨੂੰ ਮੈਂ ਚੰਗੀ ਤਰ੍ਹਾਂ ਬੰਨ੍ਹ ਲਿਆ ਤੇ ਹੱਥ 'ਚ ਲਿਆ ਆਪਾਂ ਇੱਕ ਡੰਡਾ। ਫਲੀਆਂ ਤੋੜਨ ਤੋਂ ਪਹਿਲਾਂ ਇਹ ਸਾਰਾ ਤਾਮ-ਝਾਮ ਕਰਨਾ ਪੈਂਦਾ ਆ। ਡੰਡਾ ਆਪਾਂ ਇਸ ਕਰਕੇ ਹੱਥ 'ਚ ਫੜਦੇ ਹਾਂ ਕਿਉਂਕਿ ਫਲੀਆਂ ਦੇ ਬੂਟੇ ਬਹੁਤ ਸੰਘਣੇ ਆ ਤੇ ਲੰਬੇ ਆ। ਇਹਦੇ 'ਚ ਕੀੜਿਆਂ ਮਕੌੜਿਆਂ ਦਾ ਡਰ ਆ ਜਿਹੜਾ ਬਣਿਆ ਰਹਿੰਦਾ ਆ। ਪੂਰੀ ਬਾਂਹ ਦੀ ਸ਼ਰਟ ਆਪਾਂ ਇਹੀ ਪੁਰਾਣੀ ਜਿਹੀ ਰੱਖੀ ਆ ਕਿਉਂਕਿ ਇਹਨਾਂ ਬੂਟਿਆਂ ਦੇ ਵਿੱਚ ਕੰਡ ਬਹੁਤ ਜ਼ਿਆਦਾ ਹੁੰਦੀ ਆ। ਫਲੀਆਂ ਤੋੜਦੇ ਸਮੇਂ ਇੰਨਾ ਪਰੇਸ਼ਾਨ ਕਰਦੀ ਆ ਕਿ ਸਰੀਰ 'ਤੇ ਖਾਰਸ਼ ਹੋਣ ਲੱਗ ਪੈਂਦੀ ਆ। ਧੁੱਪ ਤੇਜ਼ ਹੁੰਦੀ ਹੈ ਤੇ ਗਰਮੀ ਹੋਣ ਕਰਕੇ ਹੋਰ ਵੀ ਪਰੇਸ਼ਾਨੀ ਹੁੰਦੀ ਆ। ਆਪਾਂ ਇੱਕ ਦਿਨ ਫਲੀਆਂ ਤੋੜੀਆਂ ਬਿਨਾਂ ਸਿਰ ਢੱਕੇ ਤੇ ਮੱਛਰ ਨੇ ਕੰਨ ਖਾ ਲਏ। ਉਸ ਦਿਨ ਤੋਂ ਬਾਅਦ ਆਪਾਂ ਜਦੋਂ ਵੀ ਇੱਧਰ ਆਈਦਾ, ਸਿਰ ਤੇ ਕੰਨ ਦੁਪੱਟੇ ਨਾਲ ਚੰਗੀ ਤਰ੍ਹਾਂ ਢੱਕ ਕੇ ਆਈਦਾ। ਪਰ ਗੁਆਰ ਫਲੀ ਦੀ ਸਬਜ਼ੀ ਆ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਇਹ ਸਾਰੀ ਮਿਹਨਤ ਕੀਤੀ ਉਹ ਭੁੱਲ ਜਾਂਦੀ ਆ। ਇਹ ਗੁਆਰ ਫਲੀ ਟੋਟਲੀ ਆਰਗੈਨਿਕ ਆ, ਆਪਾਂ ਇੱਥੇ ਕੋਈ ਸਪਰੇਅ ਨਹੀਂ ਕਰਦੇ। ਗੁਆਰ ਫਲੀ ਤਾਂ ਆਪਾਂ ਸਬਜ਼ੀ ਤਾਂ ਬਣਾਉਂਦੇ ਹੀ ਆ ਤੇ ਇਹਦਾ ਆਪਾਂ ਸਾਗ ਵੀ ਬਣਾ ਸਕਦੇ ਹਾਂ। ਸਾਗ ਵੀ ਬਹੁਤ ਜ਼ਿਆਦਾ ਸਵਾਦ ਬਣਦਾ ਆ। ਸਾਗ ਤੇ ਮੱਕੀ ਦੀ ਰੋਟੀ ਬਹੁਤ ਵਧੀਆ ਲੱਗਦਾ ਆ। ਇਹ ਸਾਡੀ ਸਿਹਤ ਦੇ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਆ। ਇਹ ਫਲੀਆਂ ਬੂਟਿਆਂ ਨੂੰ ਗੁੱਛਿਆਂ ਦੇ ਵਿੱਚ ਲੱਗਦੀਆਂ ਆ। ਬੀਜ ਬੀਜ ਦਾ ਫਰਕ ਹੁੰਦਾ ਆ। ਛੇ ਸੱਤ ਫਲੀਆਂ ਦਾ ਗੁੱਛਾ ਹੁੰਦਾ ਆ, ਪਰ ਕਿਸੇ ਕਿਸੇ ਬੂਟੇ ਨੂੰ ਤਾਂ ਦੋ ਦੋ ਚਾਰ ਚਾਰ ਕੇ ਲੱਗੇ ਹੋ ਆ। ਲਓ ਜੀ, ਆਪਾਂ ਨੂੰ ਇੰਨੀਆਂ ਕੁ ਫਲੀਆਂ ਲੱਭ ਗਈਆਂ ਆ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਵਾਰ ਕੇ ਫਿਰ ਆਪਾਂ ਇਹਦੀ ਸਬਜ਼ੀ ਬਣਾਵਾਂਗੇ। ਚਲੋ ਹੁਣ ਆਪਾਂ ਚੱਲਦੇ ਹਾਂ ਘਰ। ਘਰ ਆ ਕੇ ਆਪਾਂ ਇਹਨਾਂ ਨੂੰ ਗੁੱਛਿਆਂ ਤੋਂ ਅਲੱਗ ਕਰ ਲੈਂਦੇ ਹਾਂ। ਇੱਦਾਂ ਆਪਾਂ ਅਲੱਗ ਕਰ ਲੈਣੀਆਂ। ਫਿਰ ਆਪਾਂ ਇਹਨਾਂ ਨੂੰ ਕੱਲੇ ਕੱਲੀਆਂ ਫਲੀਆਂ ਕਰਕੇ ਇਹਦਾ ਦੂਜਾ ਸਿਰਾ ਆ ਫਿਰ ਉਹ ਵੀ ਆਪਾਂ ਕੱਟਣਾ ਆ। ਵੈਸੇ ਤਾਂ ਆਪਾਂ ਹੱਥ ਨਾਲ ਵੀ ਤੋੜ ਸਕਦੇ ਹਾਂ, ਪਰ ਆਪਾਂ ਇੱਦਾਂ ਕੰਮ ਛੇਤੀ ਨਿਬੇੜਨ ਦੇ ਲਈ ਤਿੰਨ ਚਾਰ ਫਲੀਆਂ ਇਕੱਠੀਆਂ ਕਰਕੇ ਅਤੇ ਇੱਦਾਂ ਆਪਾਂ ਕੱਟ ਦਿੰਦੇ ਹਾਂ। ਇਹ ਸਬਜ਼ੀ ਬਣਾਉਣ ਲਈ ਬਹੁਤ ਮਿਹਨਤ ਅਤੇ ਸਬਰ ਦੀ ਲੋੜ ਹੁੰਦੀ ਆ। ਫਲੀਆਂ ਨੂੰ ਚੁਗ ਸਵਾਰ ਕੇ ਆਪਾਂ ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਲਿਆ ਆ। ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ, ਬਰੀਕ ਬਰੀਕ ਕੱਟਣੀਆਂ ਆ। ਬਜ਼ੁਰਗ ਬੀਬੀਆਂ ਤਾਂ ਇਹਨਾਂ ਨੂੰ ਸਾਗ ਵਾਲੀ ਦਾਤੀ ਦੇ ਨਾਲ ਵੀ ਚੀਰ ਲੈਂਦੀਆਂ ਆ, ਸਾਗ ਦੀ ਤਰ੍ਹਾਂ, ਪਰ ਆਪਾਂ ਇਹ ਫਲੀਆਂ 'ਚ ਚੋਪਿੰਗ ਟਰੇ 'ਤੇ ਹੀ ਕੱਟੀ ਦੀਆਂ ਆ। ਗੁਆਰ ਫਲੀ ਦੀ ਸਬਜ਼ੀ ਬਣਾਓ ਜਾਂ ਸਾਗ ਬਣਾਓ, ਇਹਨੂੰ ਸਵਾਰਨ ਦੇ ਲਈ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਆ। ਜੇਕਰ ਤੁਹਾਡੀ ਹੈਲਪ ਦੇ ਲਈ ਘਰ ਵਿੱਚ ਹੋਰ ਵੀ ਕੋਈ ਬੀਬੀ ਭੈਣ ਹੈਗੀ ਆ, ਤਾਂ ਫਿਰ ਤਾਂ ਕੰਮ ਆਸਾਨ ਹੋ ਜਾਂਦਾ ਆ। ਫਲੀਆਂ ਕੱਟ ਕੇ ਆਪਾਂ ਕੀਤਾ ਗੈਸ ਔਨ, ਕੜਾਹੀ ਰੱਖੀ ਅਤੇ ਵਿੱਚ ਪਾਇਆ ਆਪਾਂ ਸਰ੍ਹੋਂ ਦਾ ਤੇਲ। ਮੋਟੇ ਮੋਟੇ ਪਿਆਜ਼ ਕੱਟ ਕੇ ਪਾਤੇ ਆ। ਫਿਰ ਆਪਾਂ ਪਿਆਜ਼ਾਂ ਨੂੰ ਬਹੁਤਾ ਜ਼ਿਆਦਾ ਭੁੰਨਿਆ ਨਹੀਂ ਹੈਗਾ। ਉਹਦੇ ਵਿੱਚ ਪਾਏ ਆਪਾਂ ਟਮਾਟਰ। ਟਮਾਟਰ ਪਾ ਕੇ ਵੀ ਆਪਾਂ ਬਹੁਤਾ ਜ਼ਿਆਦਾ ਚਿਰ ਨਹੀਂ ਪਕਾਇਆ ਹੈਗਾ। ਬਸ ਹਲਕਾ ਜਿਹਾ ਸੇਕ ਲਵਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਤਾ ਲੂਣ, ਮਿਰਚ, ਮਸਾਲਾ ਅਤੇ ਹਲਦੀ। ਇਹਦੇ ਵਿੱਚ ਪਾਵਾਂਗੇ ਗ੍ਰਾਈਂਡ ਕੀਤਾ ਹੋਇਆ ਅਦਰਕ, ਲਸਣ ਅਤੇ ਹਰੀ ਮਿਰਚ। ਆਪਾਂ ਕਦੇ ਟਮਾਟਰ ਪਾ ਕੇ ਬਣਾ ਲਈ ਦੀ ਸਬਜ਼ੀ ਜਾਂ ਕਈ ਵਾਰੀ ਟਮਾਟਰ ਨਹੀਂ ਵੀ ਪਾਈਦਾ, ਜਿੱਦਾਂ ਆਪਾਂ ਆਮ ਸਬਜ਼ੀ ਨੂੰ ਤੜਕਾ ਲਾਉਂਦੇ ਹਾਂ, ਸੇਮ ਇਸੇ ਤਰ੍ਹਾਂ ਬਣਾਈ ਦੀ ਆ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਆ, ਟੇਸਟੀ ਬਣਦੀ ਆ। ਅਤੇ ਆਪਾਂ ਇਹਨੂੰ ਹੁਣ ਢੱਕ ਦੇਣਾ।
ਦਸ ਮਿੰਟ ਪਕਾਉਣ ਤੋਂ ਬਾਅਦ ਸਬਜ਼ੀ ਤਿਆਰ। ਧੰਨਵਾਦ ਜੀ ਆਪ ਸਭ ਦਾ।